ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਤੁ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਜ਼ੁਲਮ ਕਰਨਾ ਵੀ ਪਾਪ ਹੈ, ਜ਼ੁਲਮ ਸਹਿਣਾ ਵੀ ਪਾਪ ਹੈ। ਸੰਗਤ ਜੀ, ਅੱਜ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ, ਦਾਸ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਮਲੇਰਕੋਟਲੇ ਤੋਂ ਜਦੋਂ ਅਸੀਂ ਸੰਗਰੂ ਲੁਧਿਆਣੇ ਨੂੰ ਜਾਂਦੇ ਹਾਂ ਤੇ ਯਾਦ ਰੱਖਣਾ, ਇਸ ਇਲਾਕੇ ਦੇ ਵਿੱਚ ਇੱਕ ਪਿੰਡ ਆਉਂਦਾ, ਥੋੜਾ ਛੋਟਾ ਜਿਹਾ ਕਸਬਾ ਆਉਂਦਾ, ਜਿਹਦਾ ਨਾਮ ਆ ਕੁੱਪ ਰਹੀੜਾ। ਕੁੱਪ ਕਲਾਂ ਵੀ ਕਹਿੰਦੇ, ਕੁੱਪ ਰਹੀੜਾ ਵੀ ਕਹਿੰਦੇ ਆ। ਆ ਜਿਹੜੇ ਹੁਣ ਤੁਸੀਂ ਸਾਹਮਣੇ ਤਸਵੀਰਾਂ ਵੇਖ ਰਹੇ ਹੋ, ਮਿਸਲ ਫੈਜ਼ਲਾਪੁਰੀਆ ਦੇ ਜਥੇਦਾਰ ਨਵਾਬ ਕਪੂਰ ਸਿੰਘ, ਉਧਰ ਆ ਮਿਸਲ ਕਰੋੜਾ, ਯਾਦ ਰੱਖਣਾ, ਸਿੰਘਿਆ ਦੇ ਜਥੇਦਾਰ ਜਥੇਦਾਰ ਕਰੋੜਾ ਸਿੰਘ। ਇੱਧਰ ਜਿਹੜੇ ਆ ਸਾਹਮਣੇ ਤਸਵੀਰ ਤੁਹਾਨੂੰ ਦਿਸ ਰਹੀ ਹੈ, ਇਹ ਹੈਗੇ ਜਥੇਦਾਰ ਆਲਾ ਸਿੰਘ ਜੀ ਪਟਿਆਲੇ ਦੇ। ਜਿਹੜਾ ਆਹ ਸਥਾਨ ਆ ਨਾ, ਜਿਹੜੀ ਤੁਹਾਨੂੰ ਅੱਜ ਅਸੀਂ ਵੀਡੀਓ ਬਣਾ ਕੇ ਇਹ ਸੰਗਤਾਂ ਦੇ ਚਰਨਾਂ ਦੇ ਵਿੱਚ ਭੇਜ ਰਹੇ ਹਾਂ, ਇਹਦਾ ਇੱਕੋ ਇੱਕ ਮਕਸਦ ਇਹ ਹੈ ਵੀ ਅਹਿਮਦ ਸ਼ਾਹ ਅਬਦਾਲੀ ਨੇ ਇੱਥੇ ਸਿੱਖਾਂ ਦੇ ਨਾਲ ਲੋਹੇ ਨਾਲ ਲੋਹਾ ਲੈਂਦਿਆਂ ਤਕਰੀਬਨ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਜਦੋਂ ਲਾਹੌਰ ਤੇ ਕਬਜ਼ਾ ਕਰਕੇ ਝੰਡਾ ਝੁਲਾਉਣ ਦੀ ਗੱਲ ਕੀਤੀ ਨਾ, ਤੇ ਇਸ ਗੱਲ ਦਾ ਪਤਾ ਲੱਗਿਆ, ਕਹਿੰਦੇ ਯਾਦ ਰੱਖਣਾ, ਜੰਡਿਆਲੇ ਦੇ ਆਲੀਏ ਨੂੰ ਉਹਨੇ ਕਹਿ ਦਿੱਤਾ ਵੀ ਜੇ ਆਪਾਂ ਇਹਨਾਂ ਸਿੱਖਾਂ ਨੂੰ ਨਾ ਰੋਕਿਆ, ਇਸ ਸਿੱਖ ਕੌਮ ਨੂੰ ਨਾ ਆਪਾਂ ਰੋਕਿਆ, ਇਹ ਗੱਲ ਬਰਦਾਸ਼ਤ ਕਰ ਦਿੱਤੀ, ਤੇ ਫਿਰ ਕਹਿੰਦੇ ਇਹਨਾਂ ਇਹਨਾਂ ਦਾ ਰਾਜ ਭਾਗ ਸਦਾ ਦੇ ਲਈ ਰਹੂਗਾ, ਇਹਨਾਂ ਨੇ ਮੁੜ ਕੇ ਮੌਜ ਕਰਨੀ ਹੈ ਤੇ ਆਪਣਾ ਜਿਹੜਾ ਰਾਜ ਭਾਗ ਹੈ ਵੀ ਤੇਰਾ ਅਹਿਮਦ ਸ਼ਾਹ ਅਬਦਾਲੀ ਉਹ ਖਤਮ ਹੋ ਜਾਏਗਾ। ਅਹਿਮਦ ਅਹਿਮਦ ਸ਼ਾਹ ਜਦੋਂ ਅਬਦਾਲੀ ਨੂੰ ਇਹ ਗੱਲ ਦਾ ਪਤਾ ਲੱਗਿਆ, ਉਹਨੇ ਕਹਿੰਦੇ ਆਪਣੀ ਜਦੋਂ ਫੌਜ ਭੇਜੀ, ਆ ਸਾਹਮਣੇ ਮੈਂ ਤੁਹਾਨੂੰ ਵਿਖਾ ਰਿਹਾ, ਸਾਹਮਣੇ ਇੱਧਰ ਇੱਕ ਦਰਿਆ ਪੈਂਦਾ ਸਤਲੁਜ ਦਾ। ਸਤਲੁਜ ਦੇ ਦਰਿਆ ਤੋਂ ਕਹਿੰਦੇ ਇਹਦੀ ਫੌਜ ਟੱਪ ਕੇ ਆਈ ਹੈ ਦੋ ਲੱਖ ਦੀ ਗਿਣਤੀ। ਤੇ ਸਿੰਘਾਂ ਨੂੰ ਵੀ ਇਸ ਗੱਲ ਦਾ ਜਦੋਂ ਪਤਾ ਲੱਗਿਆ ਤੇ ਸਿੰਘਾਂ ਨੇ ਵੀ ਕਮਰ ਕੱਸੇ ਕੀਤੇ। ਬਾਰਾਂ ਮਿਸਲਾਂ ਦੇ ਇੱਥੇ ਜਥੇਦਾਰ ਪਹੁੰਚੇ ਹੋਏ ਸੀ, ਬਾਰਾਂ ਮਿਸਲਾਂ ਦੇ। ਤੇ ਗੁਰਮੁਖ ਪਿਆਰੇ, ਇਸ ਜਗ੍ਹਾ ਤੇ ਜਦੋਂ ਆਏ ਨਾ, ਅਹਿਮਦ ਸ਼ਾਹ ਅਬਦਾਲੀ ਦੀ ਫੌਜ ਦੇ ਨਾਲ ਲੜਾਈ ਝਗੜਾ ਹੋਇਆ, ਜੰਗ ਹੋਈ, ਕਹਿੰਦੇ ਪੈਂਤੀ ਹਜ਼ਾਰ ਸਿੰਘ ਤੇ ਸਿੰਘਣੀਆਂ ਸ਼ਹੀਦ ਹੋ ਗਈਆਂ। ਆ ਜਿਹੜੀ ਧਰਤੀ ਮੈਂ ਵਿਖਾ ਰਿਹਾ ਹਾਂ, ਇਹ ਉਹ ਧਰਤੀ ਹੈ ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਘੱਲੂਘਾਰਾ ਵਾਪਰਿਆ। ਇਹਨੂੰ ਨਾਮ ਦਿੱਤਾ ਗਿਆ ਘੱਲੂਘਾਰਾ। ਪੰਜ ਫਰਵਰੀ ਸਤਾਰਾਂ ਸੌ ਬਾਹਠ ਦੇ ਵਿੱਚ ਕੁੱਪ ਰਹੀੜਾ ਮਲੇਰਕੋਟਲੇ ਦੇ ਨੇੜੇ ਗੁਰਮੁਖ ਪਿਆਰਿਓ ਸਥਾਨ ਹੈ ਇਹ ਕੁੱਪ ਰਹੀੜਾ, ਕੁੱਪ ਕਲਾਂ ਵੀ ਇਹਨੂੰ ਕਹਿੰਦੇ, ਛੋਟਾ ਜਿਹਾ ਕਸਬਾ ਲੱਗਦਾ ਇਹ ਸ਼ਹਿਰ ਜਿਹਨੂੰ ਆਪਾਂ ਕਹਿੰਦੇ ਆ। ਇਹ ਇੱਕ ਪਾਸੇ ਜਗ੍ਹਾ ਖੇਤ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ। ਇੱਥੇ ਪੰਜਾਹ ਤੋਂ ਸੱਠ ਹਜ਼ਾਰ ਦੇ ਕਰੀਬ ਫੌਜ ਸੀ ਸਿੱਖਾਂ ਦੀ। ਪੈਂਤੀ ਹਜ਼ਾਰ ਵੀ ਕਿਸੇ ਨੇ ਕਿਹਾ, ਕਿਸੇ ਨੇ ਪੰਜਾਹ ਹਜ਼ਾਰ ਵੀ ਕਿਹਾ ਵੀ ਸ਼ਹੀਦ ਹੋ ਗਏ ਆ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਨਾਲ ਲੋਹਾ ਨਾਲ ਲੋਹਾ ਲੈਂਦਿਆਂ।
ਇੰਨੀਆਂ ਫਿਰ ਕਹਿੰਦੇ ਵੀ ਪੰਜ ਪੰਜ ਕਿਲੋਮੀਟਰ ਤੱਕ ਤਾਂ ਬਹੁਤ ਜ਼ਿਆਦਾ ਕਹਿੰਦੇ ਲੋਥਾਂ ਪਈਆਂ ਹੋਈਆਂ ਸੀ ਸਿੰਘਾਂ ਦੀਆਂ, ਸਿੰਘਣੀਆਂ ਦੀਆਂ, ਇੰਨੇ ਸ਼ਹੀਦ ਹੋਏ ਐ ਇੱਥੇ ਸਿੰਘ। ਜਿਹੜਾ ਆਹ ਸਥਾਨ ਆ ਆਪਣੀ ਪੰਜਾਬ ਦੀ ਧਰਤੀ ਤੇ, ਜਿੱਥੇ ਇੰਨੀ ਵੱਡੀ ਗਿਣਤੀ ਵਿੱਚ, ਜਿੱਥੇ ਆਪਾਂ ਕਹਿੰਦੇ ਨੇ ਵੀ ਚਮਕੌਰ ਦੀ ਗੜ੍ਹੀ ਵਿੱਚ ਚਾਲੀ ਸਿੰਘ ਆਪਾਂ ਕਹਿੰਦੇ ਵੀ ਸ਼ਹੀਦ ਹੋਏ, ਪੈਂਤੀ ਸਿੰਘ ਸ਼ਹੀਦ ਹੋਏ, ਦਸ ਲੱਖ ਦਾ ਮੁਕਾਬਲਾ ਕੀਤਾ। ਆਹ ਜਗ੍ਹਾ ਤੇ ਵੀ ਦੋ ਲੱਖ ਦੇ ਨਾਲ ਕਹਿੰਦੇ ਜੰਗ ਹੋਇਆ ਸੀਗਾ ਆਪਣੀਆਂ ਆਪਣੀਆਂ ਸਿੰਘਣਾਂ ਸਿੰਘਣੀਆਂ ਦਾ ਤੇ ਆਪਣੇ ਸਿੰਘਾਂ ਦਾ, ਭੈਣ ਭਰਾਵਾਂ ਮਾਵਾਂ ਦਾ। ਇੰਨਾ ਇੱਥੇ ਤਸ਼ੱਦਦ ਹੋਇਆ ਧਰਤੀ ਤੇ, ਇੰਨਾ ਖੂਨ ਡੁੱਲਿਆ। ਤੇ ਸੰਗਤ ਜੀ, ਫੇਰ ਇੱਥੋਂ ਕਹਿੰਦੇ ਪੰਜ ਪੰਜ ਕਿਲੋਮੀਟਰ ਤੇ ਬਹੁਤ ਹੀ ਲਾਸ਼ਾਂ ਲੋਥਾਂ ਹੀ ਪਈਆਂ ਹੋਈਆਂ ਸੀ। ਅਹਿਮਦ ਸ਼ਾਹ ਅਬਦਾਲੀ ਜਦੋਂ ਲਾਹੌਰ ਨੂੰ ਜਾਂਦਾ ਤੇ ਪੰਜਾਹ ਗੱਡੇ ਸਿਰਾਂ ਦੇ ਭਰ ਕੇ ਲੈ ਕੇ ਜਾਂਦਾ ਇੱਥੋਂ ਆਹ ਜਗ੍ਹਾ ਤੋਂ। ਤੇ ਮੈਂ ਆਪਣੇ ਵੀਰ ਕੈਮਰਾਮੈਨ ਨੂੰ ਕਹੂੰਗਾ ਕਿ ਤੁਹਾਨੂੰ ਥੱਲੇ ਜਾ ਕੇ ਵੀ ਉਹ ਸਾਰਾ ਵਿਖਾਉਣੇ ਆ। ਮਹਾਰਾਜਾ ਰਣਜੀਤ ਸਿੰਘ ਦੀ ਘਰ ਵਾਲੀ ਧਰਮ ਪਤਨੀ ਮਹਾਰਾਣੀ ਜਿੰਦ ਕੌਰ ਵੀ ਨਾਲ ਹੈ, ਉਹ ਵੀ ਬੈਠੀ ਹੋਈ ਹੈ। ਹੋਰ ਵੀ ਜਿਹੜੇ ਗੁਰਮੁਖ ਪਿਆਰੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਦਾਦਾ ਜਥੇਦਾਰ ਬਾਬਾ ਚੜ੍ਹਤ ਸਿੰਘ, ਉਹ ਵੀ ਤੁਹਾਨੂੰ ਥੱਲੇ ਜਾ ਕੇ ਹੁਣ ਤਸਵੀਰਾਂ ਵਿਖਾਉਣੇ ਆ। ਪਹਿਲਾਂ ਮੈਂ ਵੀਰ ਨੂੰ ਕਹੂੰਗਾ ਕਿ ਆਹ ਜਗ੍ਹਾ ਤੇ ਥੋੜੀ ਥੋੜੀ ਜਿਹੜੀ ਵੀਡੀਓ ਹੈ ਉਹ ਕੈਮਰਾ ਥੋੜਾ ਥੋੜਾ ਕਰਦੀ ਆਹ ਜਗ੍ਹਾ ਤੇ। ਇਹ ਬਹੁਤ ਵੱਡੀ ਧਰਤੀ ਹੈ। ਤੁਹਾਨੂੰ ਇਹ ਕੈਮਰਾ ਘੁਮਾ ਕੇ ਤੁਹਾਨੂੰ ਇਹ ਤਸਵੀਰਾਂ ਵਿਖਾਈਆਂ ਨਾ, ਇੱਥੇ ਬਾਰਾਂ ਮਿਸਲਾਂ ਦੇ ਮੁਖੀ ਜਥੇਦਾਰ ਜਿਹੜੇ ਮੇਨ ਹੁੰਦੇ ਆਗੂ, ਉਹ ਇਸ ਧਰਤੀ ਤੇ ਸ਼ਹੀਦ ਹੋਏ ਆ ਕੁੱਪ ਰਹੀੜਾ। ਤੇ ਥੱਲੇ ਜਾ ਕੇ ਵੀ ਤੁਹਾਨੂੰ ਤਾਂ ਅਸੀਂ ਇਹ ਤਸਵੀਰਾਂ ਵਿਖਾਉਣੀ ਆ, ਇਹਨੂੰ ਇਗਨੋਰ ਨਾ ਕਰਿਓ। ਜਿਹੜੀਆਂ ਸੰਗਤਾਂ ਨੇ ਕਿਤੇ ਨਹੀਂ ਇਸ ਧਰਤੀ ਦੇ ਦਰਸ਼ਨ ਕੀਤੇ, ਭਾਗਾਂ ਦੇ ਨਾਲ ਕਿਸਮਤ ਦੇ ਨਾਲ ਅਸੀਂ ਇੱਥੇ ਦਾਸ ਵੀ ਕਿਸਮਤ ਨਾਲ ਭਾਗਾਂ ਨਾਲ ਆਇਆ ਜ਼ਿੰਦਗੀ ਵਿੱਚ ਪਹਿਲੀ ਵਾਰ। ਤੇ ਜਿਹੜੀ ਸੰਗਤ ਇਹ ਵੀਡੀਓ ਜਿਹੜੀ ਸੰਗਤ ਤੱਕ ਜਾਊਗੀ, ਉਹਨੂੰ ਸ਼ੇਅਰ ਵੀ ਅੱਗੇ ਕਰਿਓ, ਕਿਉਂਕਿ ਇਹ ਤੁਹਾਨੂੰ ਬੜਾ ਵੱਡਾ ਪੁੰਨ ਲੱਗਣਾ ਹੈ। ਕਹਿੰਦੇ ਜਿੱਥੇ ਸਿੰਘ ਸ਼ਹੀਦ ਹੋ ਜੇ ਨਾ, ਉੱਥੋਂ ਦੀ ਮਿੱਟੀ ਚੁੱਕ ਕੇ ਮੱਥੇ ਨੂੰ ਲਾ ਲੱਗੇ, ਸਿਰ ਨੂੰ ਲਾ ਲੱਗੇ, ਤੇ ਬੰਦੇ ਦੇ ਸਾਰੇ ਪਾਪ ਧੁੱਪ ਜਾਂਦੇ ਆ। ਸਾਰੇ ਬੰਦੇ ਦੇ ਜਿਹੜੇ ਪਾਪ ਹੈ, ਦੁੱਖ ਹੈ, ਸਾਰੇ ਖਤਮ ਹੋ ਜਾਂਦੇ ਆ।